ਵੀਰੇ, ਟਰੈਕਟਰ ਲੈ ਕੇ ਆਇਆ 93 ਮਾਡਲ, ਪੰਜਾਬ ਨੰਬਰ ਟਰੈਕਟਰ, 2,25,000 ਰੇਟ ਆ। ਇੰਜਣ ਗੇਅਰ ਦਾ ਫੁੱਲ ਓਕੇ ਆ। 50 ਹਾਰਸ ਪਾਵਰ ਕੀਤਾ ਟਰੈਕਟਰ ਵੀ ਜੀ। ਵੇਖ ਸਕਦੇ ਹੋ, ਸਾਰੀ ਅਸੈਸਰੀ ਨਵੀਂ ਲੱਗੀ ਆ, ਚਾਰੋਂ ਟਾਇਰ ਨਵੇਂ ਲੱਗੇ ਆ, ਫਾਈਬਰ ਵਾਲੀ ਹੁੱਡ ਲੱਗੀ, 2K ਦਾ ਪੇਂਟ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਵਡਾਲਾ। ਫੋਨ ਨੰਬਰ 6283799416। ਚਿੱਪ ਵਾਲੀ ਕਾਪੀ ਆ ਟਰੈਕਟਰ ਦੀ ਵੀਰੇ। ਜਿਹਨੇ ਲੈਣਾ, ਮੇਰੇ ਨਾਲ ਸੰਪਰਕ ਕਰ ਸਕਦੇ ਵੀਰੇ। ਟਰੈਕਟਰ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਜੋ, ਭਾਵੇਂ ਆਪਣਾ ਮਿਸਤਰੀ ਨਾਲ ਲੈ ਆਇਓ। ਵੇਖ ਸਕਦੇ ਹੋ, ਮਰੌਨ ਦੀ ਬੈਟਰੀ ਹੈ ਵੀਰੇ, ਹੈਵੀ ਬੰਪਰ ਲੱਗਾ, ਸਾਰੀ ਅਸੈਸਰੀ ਨਵੀਂ ਲੱਗੀ, ਚਿੱਪ ਵਾਲੀ ਕਾਪੀ ਹੈ। ਫੋਨ ਨੰਬਰ 6283799416। ਰੇਟ 2.25 ਆ, ਮਾਡਲ 93 ਆ। ਵੇਖ ਸਕਦੇ ਵੀਰੇ, ਮਾਡਲ ਮਾਰ ਕੇ ਲੱਗੇ ਆ, ਕੋਈ ਕਮੀ ਪੇਸ਼ੀ ਨਹੀਂ। ਐਡਜਸਟੇਬਲ ਸੀਟ ਲੱਗੀ ਹੈ। ਮਗਰਾੜ ਵੇਖ ਲਓ, ਟਾਇਰ ਵੇਖ ਲਓ, ਚਾਰੇ ਟਾਇਰ ਨਵੇਂ ਆ, ਮਗਰਲੇ ਵੇਟ ਲੱਗੇ ਆ ਟਾਇਰਾਂ 'ਚ। ਫਾਈਬਰ ਹੁੱਡ, ਮਿਊਜ਼ਿਕ ਸਿਸਟਮ ਸਾਰਾ ਕੁਝ ਓਕੇ ਆ ਟਰੈਕਟਰ ਦਾ। ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਵੀਰੇ। ਵੀਡੀਓ ਚੰਗੀ ਲੱਗੇ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ। Thank you ਵੀਰੇ। ਨੰਬਰ 6283799416। ਵੀਰੇ, ਟਰੈਕਟਰ ਲੈ ਕੇ ਆਇਆ 93 ਮਾਡਲ, ਪੰਜਾਬ ਨੰਬਰ ਟਰੈਕਟਰ, 2,25,000 ਰੇਟ ਆ। ਇੰਜਣ ਗੇਅਰ ਦਾ ਫੁੱਲ ਓਕੇ ਆ। 50 ਹਾਰਸ ਪਾਵਰ ਕੀਤਾ ਟਰੈਕਟਰ ਵੀ ਜੀ। ਵੇਖ ਸਕਦੇ ਹੋ, ਸਾਰੀ ਅਸੈਸਰੀ ਨਵੀਂ ਲੱਗੀ ਆ, ਚਾਰੋਂ ਟਾਇਰ ਨਵੇਂ ਲੱਗੇ ਆ, ਫਾਈਬਰ ਵਾਲੀ ਹੁੱਡ ਲੱਗੀ, 2K ਦਾ ਪੇਂਟ। ਏਰੀਆ ਰਈਆ ਬਿਆਸ, ਡਿਸਟ੍ਰਿਕਟ ਅੰਮ੍ਰਿਤਸਰ, ਬਾਬਾ ਬਕਾਲਾ ਸਾਹਿਬ ਲਾਗੇ ਪਿੰਡ ਵਡਾਲਾ। ਫੋਨ ਨੰਬਰ 6283799416। ਚਿੱਪ ਵਾਲੀ ਕਾਪੀ ਹੈ ਟਰੈਕਟਰ ਦੀ ਵੀਰੇ। ਜਿਹਨੇ ਲੈਣਾ, ਮੇਰੇ ਨਾਲ ਸੰਪਰਕ ਕਰ ਸਕਦੇ ਵੀਰੇ। ਟਰੈਕਟਰ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਜੋ, ਭਾਵੇਂ ਆਪਣਾ ਮਿਸਤਰੀ ਨਾਲ ਲੈ ਆਇਓ। ਵੇਖ ਸਕਦੇ ਹੋ, ਮਰੌਨ ਦੀ ਬੈਟਰੀ ਹੈ ਵੀਰੇ, ਹੈਵੀ ਬੰਪਰ ਲੱਗਾ, ਸਾਰੀ ਅਸੈਸਰੀ ਨਵੀਂ ਲੱਗੀ, ਚਿੱਪ ਵਾਲੀ ਕਾਪੀ ਹੈ। ਫੋਨ ਨੰਬਰ 6283799416। ਰੇਟ 2.25 ਆ, ਮਾਡਲ 93 ਆ। ਵੇਖ ਸਕਦੇ ਵੀਰੇ, ਮਾਡਲ ਮਾਰ ਕੇ ਲੱਗੇ ਆ, ਕੋਈ ਕਮੀ ਪੇਸ਼ੀ ਨਹੀਂ। ਐਡਜਸਟੇਬਲ ਸੀਟ ਲੱਗੀ ਹੈ। ਮਗਰਾੜ ਵੇਖ ਲਓ, ਟਾਇਰ ਵੇਖ ਲਓ, ਚਾਰੇ ਟਾਇਰ ਨਵੇਂ ਆ, ਮਗਰਲੇ ਵੇਟ ਲੱਗੇ ਆ ਟਾਇਰਾਂ 'ਚ। ਫਾਈਬਰ ਹੁੱਡ, ਮਿਊਜ਼ਿਕ ਸਿਸਟਮ ਸਾਰਾ ਕੁਝ ਓਕੇ ਟਰੈਕਟਰ ਦਾ। ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਵੀਰੇ। ਵੀਡੀਓ ਚੰਗੀ ਲੱਗੇ, ਵੱਧ ਤੋਂ ਵੱਧ ਸ਼ੇਅਰ ਕਰਿਓ ਵੀਰੇ। Thank you. Number 6283799416।